ਘਰ 'ਚ ਧੀ ਹੋਵੇ, ਘਰ 'ਚ ਧੀ ਹੋਵੇ ਨਾ, ਤੇ ਬੰਦੇ ਨੂੰ ਪਤਾ ਲੱਗਦਾ ਕਿ ਕਿਸੇ ਦੀ ਧੀ ਦੀ ਰਿਸਪੈਕਟ ਕਿੱਦਾਂ ਕਰਨੀ, ਕਿਸੇ ਦੀ ਭੈਣ ਦੀ ਰਿਸਪੈਕਟ ਕਿੱਦਾਂ ਕਰਨੀ। ਤੇ ਨਾਲੇ ਇੱਕ ਦੁਆ ਕਰਿਓ ਕਿ ਕਲਕੱਤਾ ਵਿੱਚ ਜਿਹੜੀ ਹੈਵਾਨੀਅਤ ਹੋਈ ਹੈ, ਉਹਦੇ ਜਿਹੜੇ ਦੋਸ਼ੀ ਨੇ, ਰੱਬ ਕਰੇ ਉਹ ਮੌਤ ਤੋਂ ਬਾਅਦ ਵੀ ਉਹਨਾਂ ਨੂੰ ਮੌਤ ਨਾ ਦੇਵੇ ਰੱਬ, ਤੜਪਾ ਤੜਪਾ ਕੇ ਮਾਰੇ। ਸਾਡੇ ਸਾਰਿਆਂ ਦੀਆਂ ਧੀਆਂ ਨੇ, ਬੱਚੀਆਂ ਨੇ, ਮਾਲਕ ਤੰਦਰੁਸਤੀਆਂ ਬਖਸ਼ੇ ਸਭ ਨੂੰ। ਜਿਹੜਾ ਕਿਸੇ ਦੀ ਇੱਜ਼ਤ ਨੂੰ ਇੱਜ਼ਤ ਸਮਝੂਗਾ, ਮਾਲਕ ਉਹਦੀ ਵੀ ਇੱਜ਼ਤ ਨੂੰ ਬਰਕਰਾਰ ਰੱਖੇ। ਤੇ ਭੈਣਾਂ ਵਾਸਤੇ, ਮੇਰੀਆਂ ਧੀਆਂ ਵਾਸਤੇ ਹਮੇਸ਼ਾ ਦੁਆ ਮੰਗਿਆ ਕਰੋ ਕਿ ਰਾਜੀ ਰਹਿਣ, ਕਿਉਂਕਿ ਜੇ ਇਹ ਹੈਗੀਆਂ ਤੇ ਆਪਾਂ ਹੈਗੇ ਹਾਂ। ਜੇ ਇਸ ਜਹਾਨ ਤੋਂ ਨਾਰੀ ਨੂੰ ਹਟਾ ਦਿੱਤਾ ਜਾਵੇ ਤੇ ਕੁਝ ਨਹੀਂ ਰਹਿੰਦਾ। ਜਿਹਦੀ ਅਸੀਂ ਪੂਜਾ ਕਰ ਰਹੇ ਹਾਂ, ਉਹਨੇ ਵੀ ਇੱਕ ਨਾਰੀ ਦਾ ਹੀ ਰੂਪ ਲਿਆ ਸੀ, ਦੁਰਗਾ ਸ਼ਕਤੀ। ਮਾਰੋ ਜ਼ਰਾ ਤਾੜੀਆਂ ਦਾ।